ਸਤਿ ਸ਼੍ਰੀ ਅਕਾਲ, ਮੈਂ Harjeet Singh, ਸਪੋਕਸਮੈਨ ਸ਼੍ਰੋਮਣੀ ਅਕਾਲੀ ਦਲ। ਗੱਲ ਚੱਲ ਰਹੀ ਹੈ ਹੜ੍ਹਾਂ ਦੀ। ਸੂਬਾ ਸਰਕਾਰ ਕਹਿ ਰਹੀ ਹੈ ਕਿ ਕੇਂਦਰ ਜ਼ਿੰਮੇਵਾਰ ਹੈ, ਕੇਂਦਰ ਸਰਕਾਰ ਕਹਿ ਰਹੀ ਹੈ ਕਿ ਪੰਜਾਬ ਨੇ ਇੰਤਜ਼ਾਮ ਨਹੀਂ ਕੀਤੇ। ਮੈਂ ਅੱਜ ਜੋ ਤੁਹਾਡੇ ਸਾਹਮਣੇ ਫੈਕਟ ਰੱਖ ਰਿਹਾ, ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰੇਗਾ। ਜੇ ਅਸੀਂ ਗੱਲ ਕਰ ਲਈਏ ਪਹਿਲੇ ਡੈਮ ਸੇਫਟੀ ਦੀ, ਦੇਖੋ, ਡੈਮ ਸੇਫਟੀ ਐਕਟ ਦੋ ਹਜ਼ਾਰ ਬਾਈ, ਜਿਹੜਾ ਕਿ ਸੂਬਾ ਸਰਕਾਰ ਜਦੋਂ ਇਹ ਕਾਨੂੰਨ ਬਣਿਆ ਸੀ ਉਹਦਾ ਵਿਰੋਧ ਕਰ ਰਹੀ ਸੀ, ਲੇਕਿਨ ਉਸ ਤੋਂ ਬਾਅਦ ਉਸ ਐਕਟ ਦੇ ਹੀ pursuant under section ਗਿਆਰਾਂ ਡੈਮ ਸੇਫਟੀ ਐਕਟ ਇੱਕ ਸਟੇਟ ਕੌਂਸਲ ਦੀ ਕਨਸਟੀਟਿਊਸ਼ਨ ਜ਼ਰੂਰੀ ਹੁੰਦੀ ਹੈ, ਜਿਹੜੀ ਸੂਬਾ ਸਰਕਾਰ ਨੇ ਤੇਰਾਂ ਮਈ ਦੋ ਹਜ਼ਾਰ ਬਾਈ ਨੂੰ ਇਸ ਜਿਹੜੀ ਹੈ ਆਪਣੀ ਸੈਕਸ਼ਨ ਗਿਆਰਾਂ ਆਫ ਡੈਮ ਸੇਫਟੀ ਐਕਟ ਦੇ ਅੰਦਰ ਕਮੇਟੀ, ਸਟੇਟ ਕਮੇਟੀ ਕਨਸਟੀਟਿਊਟ ਕੀਤੀ। ਹੁਣ ਉਸ ਸਟੇਟ ਕਮੇਟੀ ਦਾ ਕੰਮ ਕੀ ਹੈ? ਉਸ ਸਟੇਟ ਕਮੇਟੀ ਦੇ ਪੰਜ ਛੇ ਕੰਮਾਂ ਦੇ ਵਿੱਚੋਂ ਇੱਕ ਕੰਮ ਇਹ ਵੀ ਹੈ, inter state water management and remedial measure, means ਕਿ ਜਦੋਂ ਕੋਈ ਹੜ੍ਹ ਆਏ ਕਿੰਨਾ ਪਾਣੀ ਛੱਡਣਾ ਹੈ, ਕਿੰਨਾ ਨਹੀਂ ਛੱਡਣਾ, ਇਹ ਇਹਨਾਂ ਉਸ ਕੇਂਦਰੀ ਏਜੰਸੀਆਂ ਨਾਲ ਰਾਬਤਾ ਕਾਇਮ ਕਰਨਾ ਹੈ। ਮੈਂ ਪੰਜਾਬ ਸਰਕਾਰ ਤੋਂ ਪੁੱਛਣਾ ਚਾਹਨਾ ਵੀ ਕਿਆ ਕੋਈ ਤੁਹਾਡੀ ਇਸ ਮੀਟਿੰਗ ਔਰ ਉਸ ਉਸ ਕਮੇਟੀ ਦੇ ਵਿੱਚ ਪੰਜਾਬ ਦੇ ਅਫਸਰ ਨੇ, ਪੰਜਾਬ ਦੇ ਪੰਜ ਅਫਸਰ ਨੇ, ਕਿਆ ਤੁਹਾਡੀ ਉਸ ਕਮੇਟੀ ਦੀ ਕੋਈ ਮੀਟਿੰਗ ਹੋਈ? ਉਹਦੀ ਕੋਈ ਮਿੰਟਸ ਹੈ? ਦਿਖਾਓ ਕਿ ਤੁਸੀਂ ਕੋਈ ਰਾਬਤਾ ਕਾਇਮ ਕੀਤਾ, ਕਿੰਨਾ ਪਾਣੀ ਰਿਲੀਜ਼ ਹੋਣਾ ਚਾਹੀਦਾ, ਕਿੰਨਾ ਨਹੀਂ ਹੋਣਾ ਚਾਹੀਦਾ। ਕੱਖ ਨਹੀਂ। ਜੇ ਹੈ ਤੇ ਹੁਣ ਤੱਕ ਇਹਨਾਂ ਦੇ ਇਰੀਗੇਸ਼ਨ ਮਿਨਿਸਟਰ ਉਸ ਮਿੰਟਸ ਨੂੰ ਦਿਖਾ ਦਿੰਦੇ ਕਿ ਅਸੀਂ ਕੇਂਦਰ ਨਾਲ ਇਹ ਰਾਬਤਾ ਕਾਇਮ ਕੀਤਾ, ਬਾਂਧਾਂ ਦੀ ਮੈਨੇਜਮੈਂਟ ਨਾਲ ਇਹ ਰਾਬਤਾ ਕਾਇਮ ਕੀਤਾ। ਫਿਰ ਤਿੰਨ ਚੋਂ ਜਿੱਥੇ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਮਾਧੋਪੁਰ ਡੈਮ, ਉਹ ਤਾਂ ਸਟੇਟ ਸੂਬੇ ਦੇ ਅੰਡਰ ਹੈ, ਉਹ ਤਾਂ ਸੂਬੇ ਨੇ ਡਿਸਾਈਡ ਕਰਨਾ ਉੱਥੇ ਕੀ ਕਰਨਾ, ਕੀ ਨਹੀਂ ਕਰਨਾ। ਅਸੀਂ ਜਾਂ ਹੁਣੇ ਗੋਇਲ ਸਾਹਿਬ ਦਾ ਇੱਕ ਬਿਆਨ ਦੇਖ ਰਹੇ ਸਾਂ ਬਈ ਮੋਹਾਲੀ ਦੀ ਇੱਕ ਕੰਪਨੀ ਹੈ ਜਿਹਨੂੰ ਅੰਗੇਜ ਕੀਤਾ ਸੀ ਇਸ ਕੰਮ ਦੀ ਸਿਕਿਉਰਿਟੀ ਵਾਸਤੇ, L nine business private limited. Goyal ਸਾਹਿਬ ਆਪਣੇ ਬਿਆਨ 'ਚ ਕਹਿੰਦੇ ਨੇ ਅਸੀਂ ਉਹਨਾਂ ਨੂੰ ਨੋਟਿਸ ਇਸ਼ੂ ਕਰਤਾ, ਮਾਰਚ ਤੇਰਾਂ ਦੇ ਵਿੱਚ ਚੌਵੀ ਨੂੰ ਉਹਨਾਂ ਨੂੰ ਟੈਂਡਰ ਦਿੱਤਾ, ਤੇ ਕਿਉਂਕਿ ਉਹ ਐਲ ਵਨ ਸਨ ਸਾਢੇ ਬਾਈ ਲੱਖ ਰੁਪਏ, ਇਸ ਕਰਕੇ ਉਹਨਾਂ ਨੂੰ ਟੈਂਡਰ ਦੇ ਦਿੱਤਾ। ਦੇਖੋ, ਜਿਹੜਾ ਇਹ ਟੈਕਨੀਕਲ ਕੰਮ ਆਏ ਉਹਦੇ ਸਿਰਫ ਫਾਈਨੈਂਸ਼ੀਅਲ ਐਲ ਵਨ ਨਹੀਂ ਦੇਖੀ ਜਾਂਦੀ। ਅਸੀਂ ਮੰਤਰੀ ਜੀ ਤੋਂ ਪੁੱਛਨੇ ਆ, ਕਿਆ ਉਹ ਕੰਪਨੀ ਟੈਕਨੀਕਲ ਕੰਪੀਟੈਂਟ ਸੀ ਇਹ ਕੰਮ ਕਰਨ ਦੇ? ਕਿਆ ਉਹਦੇ ਕੋਲ ਇਹ ਕੰਮ ਕਰਨ ਦਾ ਇਨਫਰਾਸਟ੍ਰਕਚਰ ਹੈਗਾ ਸੀ? ਕਿਆ ਉਹਦੇ ਕੋਲ ਕੰਪੀਟੈਂਸ ਸੀ? ਜਾਂ ਸਿਰਫ ਤੁਸੀਂ ਐਲ ਵਨ ਐਲ ਵਨ ਦੇਖ ਕੇ, ਕਿਆ ਇਹਦੇ ਵਿੱਚ ਕੋਈ ਕਰਪਸ਼ਨ ਤੇ ਨਹੀਂ ਹੈਗਾ ਕਿ ਸਿਰਫ ਆਪਣੇ ਬੰਦਿਆਂ ਨੂੰ ਤੁਸੀਂ ਫੈਸਿਲਿਟੇਟ ਕਰਨ ਵਾਸਤੇ ਐਲ ਵਨ ਕਰਕੇ ਉਹਨਾਂ ਨੂੰ ਠੇਕਾ ਦਿੱਤਾ? ਤੁਸੀਂ ਇਹਦੇ ਤੇ ਨੋਟਿਸ ਨਹੀਂ, ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ, ਪਰਚਾ ਹੋਣਾ ਚਾਹੀਦਾ। ਹੁਣ ਗੱਲ ਕਰਨੀ ਹੈ ਸਰਕਾਰ ਦੇ ਕਲੇਮ ਕੀ ਕਲੇਮ ਦੀ। ਸਰਕਾਰ ਕਹਿ ਰਹੀ ਹੈ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਵੀ ਅਸੀਂ ਸੰਤਾਲੀ ਸੌ ਛਿਆਹਠ ਕਿਲੋਮੀਟਰ ਡਰੇਨ ਸਾਫ਼ ਕੀਤੇ, ਦਸ ਸੌ ਚੁਤਾਲੀ ਚੈੱਕ ਡੈਮ ਬਣਾਏ, ਤਰਵੰਜਾ ਹਜ਼ਾਰ ਚਾਰ ਸੌ ਬੰਬੂ ਪਲਾਂਟੇਸ਼ਨ ਕੀਤੀਆਂ, ਉਨਤਾਲੀ ਸੌ ਸਤਵੰਜਾ ਸੌਕ ਪਿਟ ਕੰਸਟਰਕਟ ਕੀਤੀ। ਦੱਸੋ ਜੀ, ਜੇ ਇਹ ਸਾਰੇ ਕੰਮ ਹੋਏ ਹੁੰਦੇ ਨਾ, ਸਾਡਾ ਨੁਕਸਾਨ ਵੀਹ ਪੈਸੇ ਵੀ ਨਹੀਂ ਹੋਣਾ ਸੀ। ਇਲੀਗਲ ਮਾਈਨਿੰਗ ਇਸ ਤੋਂ ਇਲਾਵਾ ਸਭ ਤੋਂ ਵੱਡੀ ਰਿਸਪੌਂਸੀਬਲ ਇਸ ਸਾਰੀ ਜਿਹੜੀ ਪ੍ਰੋਬਲਮ ਅੱਜ ਪੰਜਾਬ ਦੇ ਵਸਨੀਕ ਇਸ ਨਲਾਇਕ ਔਰ ਨਕੰਮੀ ਸਰਕਾਰ ਦੇ ਕਾਰਨ ਫੇਸ ਕਰ ਰਹੇ ਨੇ। ਗੱਲ ਆ ਜਾਂਦੀ ਜੀ ਫੰਡਸ, ਦੋ ਫੰਡਸ ਚੌਵੀ ਪੱਚੀ, ਪੱਚੀ ਛੱਬੀ। ਚੌਵੀ ਪੱਚੀ ਦੇ ਵਿੱਚ ਐਸਡੀਆਰਐਫ ਦੀ ਦੋ ਇੰਸਟਾਲਮੈਂਟ ਸਨ, ਛੇ ਸੌ ਗਿਆਰਾਂ ਕਰੋੜ ਰੁਪਏ ਉਹਦੇ ਚ ਸੈਂਕਸ਼ਨ ਹੋਏ ਸਨ। ਪੂਰੇ ਮੁਲਕ ਦੇ ਵਿੱਚ ਸਿਰਫ ਚਾਰ ਜਾਂ ਪੰਜ ਐਸੀ ਸਟੇਟਾਂ ਨੇ ਜਿਨ੍ਹਾਂ ਨੇ ਸੈਕਿੰਡ ਇੰਸਟਾਲਮੈਂਟ ਨਹੀਂ ਲਈ। ਇਹਨਾਂ ਸਿਰਫ ਪਹਿਲੀ ਇੰਸਟਾਲਮੈਂਟ ਦੋ ਸੌ ਉਨੱਤੀ ਕਰੋੜ ਦੀ ਲਈ। ਸੈਕਿੰਡ ਇੰਸਟਾਲਮੈਂਟ ਕਿਉਂ ਨਹੀਂ ਲਈ ਜੀ ਤੁਸੀਂ? ਕਿਉਂ ਨਹੀਂ ਲਈ? ਕਿਉਂ? ਕਿਉਂਕਿ ਸੈਕਿੰਡ ਇੰਸਟਾਲਮੈਂਟ ਤਾਂ ਰੁਕਦੀ ਏ ਜੇ ਫਸਟ ਇੰਸਟਾਲਮੈਂਟ ਅਨਸਪੈਂਟ ਹੋਏ ਜਾਂ ਫਸਟ ਇੰਸਟਾਲਮੈਂਟ ਦਾ ਯੂਟਿਲਾਈਜੇਸ਼ਨ ਨਾ ਦਿੱਤਾ ਹੋਏ ਜਾਂ ਫਸਟ ਇੰਸਟਾਲਮੈਂਟ ਮਿਸਐਪਰੋਪਰੀਏਟ ਹੋਏ। ਕਿਆ ਇਹ ਫਸਟ ਇੰਸਟਾਲਮੈਂਟ ਦਾ ਪੈਸਾ ਉਹ ਦਿੱਲੀ ਦੇ ਡਾਕੂ ਜਿਹੜੇ ਪੰਜਾਬ ਨੂੰ ਚਿੱਚੜ ਵਰਗੇ ਚਿੰਬੜੇ ਦੇ ਪੰਜਾਬ ਦੇ ਖਜ਼ਾਨੇ ਨੂੰ, ਉਹ ਖਾ ਗਏ ਕਿਆ? ਸਰਕਾਰ ਨੂੰ ਇਸ ਚੀਜ਼ ਦੀ ਸਫਾਈ ਦੇਣੀ ਪਏਗੀ। ਹੁਣ ਕਹਿੰਦੀ ਜੀ ਸਰਕਾਰ ਕਹਿੰਦੀ ਜੀ ਸਾਡੇ ਇੰਤਜ਼ਾਮ ਬੜੇ ਵਧੀਆ ਸਨ। ਸਰਕਾਰ ਦੇ ਇੰਤਜ਼ਾਮ ਸੁਣ ਲਓ। ਪੂਰੇ ਵਾਟਰ ਰਿਸੋਰਸ ਡਿਪਾਰਟਮੈਂਟ ਕੋਲ ਪੰਜਾਬ ਵਿੱਚ ਦੋ ਸੌ ਸਤਵੰਜਾ ਕਿਸ਼ਤੀਆਂ ਜੇ, ਔਰ ਤੁਸੀਂ ਹੈਰਾਨ ਰਹਿ ਜਾਓਗੇ, ਦੋ ਸੌ ਸਤਵੰਜਾ ਕਿਸ਼ਤੀਆਂ ਦੇ ਵਿੱਚ ਇੱਕ ਸੌ ਤਰਤਾਲੀ ਕਿਸ਼ਤੀਆਂ 'ਚ ਇੰਜਣ ਹੀ ਕੋਈ ਨਹੀਂ। ਹੁਣ ਹਿਸਾਬ ਲਾ ਲਓ, ਜੇ ਦੋ ਸੌ ਸਤਵੰਜਾ ਚੋਂ ਇੱਕ ਸੌ ਤਰਤਾਲੀ ਕਿਸ਼ਤੀਆਂ 'ਚ ਇੰਜਣ ਹੀ ਕੋਈ ਨਹੀਂ ਤੇ ਉਹ ਤਾਂ ਸਿਰਫ ਫੋਟੋ ਖਿਚਾਉਣ ਵਾਸਤੇ ਹੀ ਹੈ, ਉਹ ਕਿਸ਼ਤੀ ਕਿਸੇ ਕੰਮ ਦੀ ਥੋੜਾ। ਫਿਰ ਜੀ ਇੰਨਾ ਅੱਜ ਮੈਂ ਫਾਈਨਾਂਸ ਮਿਨਿਸਟਰ ਸਾਹਿਬ ਦੀ ਪ੍ਰੈਸ ਕਾਨਫਰੰਸ ਦੇਖ ਰਿਹਾ ਸਾਂ ਵੀ ਮੈਂਬਰ ਆਫ ਪਾਰਲੀਮੈਂਟ ਰਾਜ ਸਭਾ ਦੇ ਇੱਕ ਉਹ ਐਮਪੀ ਜਿਹੜਾ ਹੁਣੇ ਥੋੜਾ ਟਾਈਮ ਪਹਿਲੇ ਫੇਸਬੁੱਕ ਤੇ ਪੁੱਛ ਰਿਹਾ ਸੀ, ਮੈਂ ਮੁੱਛਾਂ ਰੱਖਾਂ ਕਿ ਨਾ ਰੱਖਾਂ, ਢਾਈ ਕਰੋੜ। ਇੱਕ ਐਮਪੀ ਜਿਹੜਾ ਮੁੱਖ ਮੰਤਰੀ ਦੀ ਕੋਠੀ ਤੇ ਹੀ ਕਹਿ ਰਿਹਾ ਸੀ ਕਿ ਪੰਜਾਬ ਦੇ ਪਾਣੀਆਂ ਤੇ ਹਰਿਆਣੇ ਦਾ ਬਰਾਬਰ ਦਾ ਹੱਕ ਹੈ, ਉਹਨਾਂ ਨੇ ਕੰਸਰਨ ਡੀਸੀ ਨੂੰ ਚਿੱਠੀ ਲਿਖੀ, ਇੱਕ ਨੇ ਪੰਜ ਕਰੋੜ, ਇੱਕ ਨੇ ਢਾਈ ਕਰੋੜ। ਉਹ ਨਾਲ ਬੜੀ ਸ਼ੇਖੀ ਨਾਲ ਕਹਿੰਦੇ ਨੇ ਵੀ ਇਹ ਪੰਜਾਬ ਦਾ ਪੈਸਾ ਅਸੀਂ ਪੰਜਾਬ ਨੂੰ ਵਾਪਸ ਦੇ ਰਹੇ ਹਾਂ। ਪਹਿਲੀ ਗੱਲ, ਜਿਹੜਾ ਇਹ ਐਮਪੀ ਫੰਡ ਹੈਗਾ, ਇਹ ਕਦੀ ਵੀ ਇਮੀਡੀਏਟਲੀ ਰਿਲੀਫ ਦੇ ਕੰਮ ਨਹੀਂ ਆ ਸਕਦਾ। ਡੀਸੀ ਕੋਲ ਇਹ ਪਾਵਰ ਨਹੀਂ ਵੀ ਇਹ ਪੈਸੇ ਕਢਾ ਕੇ ਤੇ ਲੋਕਾਂ ਨੂੰ ਇਮੀਡੀਏਟਲੀ ਰਿਲੀਫ ਦੇ ਦੇ। ਇਹ ਪੈਸਾ ਸਿਰਫ ਕੰਮ ਆ ਸਕਦਾ ਹੈ ਪੱਕਾ ਪਰਮਾਨੈਂਟ ਕੋਈ ਚੈੱਕ ਬਣਾਣੀ, ਕੋਈ ਹੋਰ ਡੈਮ ਬਣਾਉਣਾ, ਪਰਮਾਨੈਂਟ ਇਨਫਰਾਸਟ੍ਰਕਚਰ ਤੇ। ਉਹ ਕਦੋਂ ਪੈਸਾ ਆਏਗਾ, ਕਦੋਂ ਉਹਦੇ ਟੈਂਡਰ ਇਸ਼ੂ ਹੋਣਗੇ, ਕਦੋਂ ਉਹ ਕੰਮ ਹੋਏਗਾ, ਇਹ ਕੰਮ ਤੇ ਅਗਲੇ ਸਾਲ ਤੇ ਚਲਾ ਗਿਆ। ਫਿਰ ਅਸੀਂ ਕਹੀਏ ਵੀ ਜੇ ਤੁਸੀਂ ਕਹਿੰਦੇ ਹੋ ਇਹ ਪੰਜਾਬ ਦਾ ਪੈਸਾ ਹੈ ਤੇ ਤੁਸੀਂ ਦੋ ਹਜ਼ਾਰ ਬਾਈ ਦੇ ਇੰਨੇ ਨਵਰਤਨ ਜਿਹੜੇ ਪੰਜਾਬ ਦੇ ਬਣੇ ਹੋਏ ਨੇ, ਤੁਸੀਂ ਜਰਾ ਆਪਾਂ ਝਾਤੀ ਮਾਰੀਏ ਬਈ ਤੁਸੀਂ ਕਿੰਨਾ ਕੁ ਪੈਸਾ ਖਰਚ ਬੈਠੇ ਹੋ। ਜੇ ਤੁਸੀਂ ਦੇਖੋ, ਇਹ ਹੈਗਾ ਜੇ ਜੀ ਤਿੰਨ ਸਤੰਬਰ ਦੋ ਹਜ਼ਾਰ ਪੱਚੀ, ਰਾਜ ਸਭਾ ਦੀ ਸਾਈਟ ਤੋਂ ਮੈਂ ਕੱਢਿਆ ਵੀ ਪੰਜਾਬ ਦੇ ਜਿੰਨੇ ਰਾਜ ਸਭਾ ਮੈਂਬਰ ਨੇ, ਇਹਨਾਂ ਹਜੇ ਤੱਕ ਪੈਸਾ ਵਰਤਿਆ ਕਿੰਨਾ ਹੈ? ਉਂਝ ਅਖਬਾਰਾਂ 'ਚ ਕਹੀ ਜਾਂਦੇ ਨੇ ਜੀ ਪੰਜਾਬ ਦਾ ਪੈਸਾ ਹੈ ਤੇ ਅਸੀਂ ਪੰਜਾਬ ਨੂੰ ਦੇ ਦਿੱਤਾ। ਹੈਰਾਨ ਰਹਿ ਜਾਓਗੇ, ਇਹਦੇ ਵਿੱਚ ਸਿਰਫ ਵਿਕਰਮਜੀਤ ਸਿੰਘ ਸਾਹਨੀ ਜੀ ਨੂੰ ਛੱਡ ਕੇ ਕਿਸੇ ਵੀ ਦੋ ਹਜ਼ਾਰ ਬਾਈ ਤੋਂ ਬਾਅਦ ਆਪਣੀ ਇੰਸਟਾਲਮੈਂਟ ਨਹੀਂ ਲਈ ਐਮਪੀ ਫੰਡ ਦੀ। ਇਹ ਹੁਣ ਪੱਚੀ ਚੱਲ ਰਿਹਾ ਹੈ। ਅਸ਼ੋਕ ਕੁਮਾਰ ਮਿੱਤਲ, ਇੰਟਾਈਟਲਮੈਂਟ ਪੰਦਰਾਂ ਕਰੋੜ, ਯੂਜ਼ ਸਿਰਫ ਢਾਈ ਕਰੋੜ, ਲਾਸਟ ਇੰਸਟਾਲਮੈਂਟ ਸਤਾਈ ਛੇ ਬਾਈ। ਰਾਘਵ ਚੱਢਾ, ਜਿਹੜਾ ਕਹਿੰਦਾ ਸੀ ਮੁੱਛਾਂ ਰੱਖਾਂ ਕਿ ਨਾ ਰੱਖਾਂ, ਇਹਦੀ ਲਾਸਟ ਇੰਸਟਾਲਮੈਂਟ ਤਿੰਨ ਦਸ ਬਾਈ। ਸੰਦੀਪ ਕੁਮਾਰ ਪਾਠਕ, ਜਿਹੜਾ ਪਾਣੀਆਂ ਤੇ ਵੀ ਹਰਿਆਣੇ ਦਾ ਹੱਕ ਕਹਿ ਰਿਹਾ ਸੀ, ਇਹਦੀ ਲਾਸਟ ਇੰਸਟਾਲਮੈਂਟ ਚੌਵੀ ਗਿਆਰਾਂ ਬਾਈ। ਸੰਜੀਵ ਅਰੋੜਾ, ਇਹਦੀ ਲਾਸਟ ਇੰਸਟਾਲਮੈਂਟ ਇਕੱਤੀ ਪੰਜ ਬਾਈ। ਦੱਸੋ ਜੀ, ਇਹ ਇਹਨਾਂ ਦਾ ਹਾਲ ਹੈ। ਹੁਣ ਸਿਰਫ ਅਖਬਾਰਾਂ ਦੀ ਸੁਰਖੀਆਂ ਬਣਾਉਣ ਵਾਸਤੇ ਡੀਸੀ ਨੂੰ ਚਿੱਠੀ ਲਿਖਤੇ ਜੀ ਪੰਜ ਕਰੋੜ, ਢਾਈ ਕਰੋੜ, ਔਰ ਸਾਲ ਇਹ ਪੈਸਾ ਵਰਤਿਆ ਨਹੀਂ ਜਾ ਸਕਦਾ। ਜੇ ਤੁਸੀਂ ਇੰਨੇ ਸਿੰਸੀਅਰ ਹੁੰਦੇ ਤੇ ਪਿਛਲੇ ਸਾਲ ਹੀ ਇਹ ਪੈਸਾ ਦਿੰਦੇ ਨਾ ਜੀ, ਲੋ ਜੀ, ਜਿੱਥੇ ਜਿੱਥੇ ਬੰਨ ਬੰਨੇ ਨੇ, ਜਿੱਥੇ ਜਿੱਥੇ ਸਫਾਈ ਹੋਣੀ ਹੈ, ਜਿੱਥੇ ਜਿੱਥੇ ਚੈੱਕ ਡੈਮ ਬੰਨੇ ਨੇ, ਇਹ ਸਾਡਾ ਪੈਸਾ ਵਰਤੋ। ਤੁਹਾਡਾ ਤਾਂ ਧਿਆਨ ਹੀ ਕੋਈ ਨਹੀਂ ਪੰਜਾਬ ਵੱਲ। ਤੁਸੀਂ ਤਾਂ ਸਿਰਫ ਪੰਜਾਬ ਦੇ ਖਜ਼ਾਨੇ ਨੂੰ ਲੁੱਟਣ ਤੇ ਲੱਗੇ ਹੋਏ ਹੋ। ਸਿਕਿਉਰਿਟੀ ਲੈ ਲਈ ਪੰਜਾਬ ਦੀ। ਦੱਸੋ ਕਿਹੜਾ ਪੈਸਾ ਤੁਸੀਂ ਜਿਹੜਾ ਰਾਜ ਸਭਾ ਦੇ ਮੈਂਬਰ ਹੋ, ਕਿੰਨਾ ਕੁ ਪੈਸਾ ਵਰਤਿਆ ਜੇ ਪੰਜਾਬ ਦੇ ਉੱਤੇ? ਸੋ ਪੰਜਾਬ ਦੀ ਜਿੰਨੀ ਵੀ ਜਿਹੜੀ ਹਾਲਤ ਹੈ, ਕੱਲ ਮੈਂ ਉਸ ਏਰੀਆ 'ਚ ਵੀ ਸਾਂ, ਗਰਾਊਂਡ ਲੈਵਲ ਤੇ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ। ਮੁੱਖ ਮੰਤਰੀ ਸਾਹਿਬ ਨੂੰ, ਸਾਰੀ ਵਜ਼ਾਰਤ ਨੂੰ ਸਿਰਫ ਭੁੰਜੇ ਬਹਿ ਕੇ ਰੋਟੀ ਖਾਣ, ਲਿਬੜੇ ਪਜਾਮੇ ਕਰਕੇ ਫੋਟੋ ਖਿਚਾਉਣ, ਇਸ ਤੋਂ ਇਲਾਵਾ ਕੋਈ ਕੰਮ ਨਹੀਂ। ਸਰਕਾਰ ਦੇ ਵਜ਼ੀਰਾਂ ਦਾ ਇਹ ਕੰਮ ਨਹੀਂ ਹੁੰਦਾ ਪਜਾਮਾ ਗੰਦਾ ਕਰਕੇ ਤੇ ਸਿਰ ਤੇ ਅਹ, ਤਸਲਾ ਚੁੱਕ ਕੇ ਫੋਟੋ ਖਿਚਾਣੀ। ਸਰਕਾਰ ਦਾ ਕੰਮ ਹੁੰਦਾ ਇਨਫਰਾਸਟ੍ਰਕਚਰ ਪ੍ਰੋਵਾਈਡ ਕਰਨਾ, ਸਰਕਾਰ ਦਾ ਕੰਮ ਹੁੰਦਾ ਲੌਜਿਸਟਿਕ ਸਪੋਰਟ ਪ੍ਰੋਵਾਈਡ ਕਰਨਾ। ਇਹਦੇ ਵਿੱਚ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਹੈ। ਜੋ ਅੱਜ ਪੰਜਾਬ ਤਰਾਸਦੀ ਦਾ ਸ਼ਿਕਾਰ ਹੈ, ਉਹ ਸੌ ਪਰਸੈਂਟ ਸੂਬੇ ਦੀ ਨਿਕੰਮੀ ਔਰ ਇਨਕੰਪੀਟੈਂਟ ਸਰਕਾਰ ਦੇ ਕਾਰਨ ਹੈ।